ਦਸੰਬਰ ਮਹੀਨੇ ਦੀ ਗੱਲ ਹੈ। ਦਸੰਬਰ ਮਹੀਨੇ 'ਚ ਪੀੜਤਾ ਦਾ ਪਤੀ ਘਰ ਨਹੀਂ ਸੀ, ਉਹ ਇਕੱਲੀ ਸੀ। ਇਸ ਦੌਰਾਨ ਪੀੜਤਾ ਦਾ ਨਣਦੋਈਆ, ਯਾਨੀ ਕਿ ਉਹਦੇ ਘਰ ਵਾਲੇ ਦਾ ਜੀਜਾ ਆਇਆ। ਉਸਨੇ ਉਸ ਪੀੜਤਾ ਦੇ ਨਾਲ ਕਥਿਤ ਤੌਰ ਤੇ ਬਲਾਤਕਾਰ ਕੀਤਾ। ਇਤਨਾ ਨਹੀਂ, ਉਸ ਤੋਂ ਬਾਅਦ ਵੀ ਧਮਕੀਆਂ ਦੇ ਕੇ ਉਹ ਰੇਪ ਕਰਦਾ ਰਿਹਾ। ਇਸ ਤੋਂ ਬਾਅਦ ਪੀੜਤਾ ਵੱਲੋਂ ਆਪਣੇ ਪਰਿਵਾਰ ਨੂੰ ਗੱਲ ਦੱਸੀ ਗਈ, ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਜ਼ੀਰਕਪੁਰ ਥਾਣੇ ਵਿੱਚ ਜ਼ੀਰੋ ਐਫ I R ਕੱਟਣ ਤੋਂ ਬਾਅਦ ਉਹ ਘਨੌਰ ਥਾਣੇ ਨੂੰ ਐਫ I R ਭੇਜੀ ਗਈ। ਰੇਪ ਦੇ ਆਰੋਪ ਦੇ ਵਿੱਚ ਆਰੋਪੀ ਦੇ ਖਿਲਾਫ ਕੇਸ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਘਟਨਾ ਦੇ ਦੌਰਾਨ ਜੋ ਗੱਲ ਦੱਸੀ ਗਈ ਹੈ, ਉਹਦੇ ਮੁਤਾਬਿਕ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਪੀੜਤਾ ਦਾ ਪਤੀ ਘਰ ਨਹੀਂ ਸੀ। ਪੀੜਤਾ ਦਾ ਪਤੀ ਘਰ ਨਹੀਂ ਸੀ। ਇਸ ਦੌਰਾਨ ਪੀੜਤਾ ਦਾ ਨਣਦੋਈਆ ਘਰ ਆਇਆ। ਉਸਨੇ ਉਹਦੇ ਪਤੀ ਦੀ ਗੈਰਹਾਜ਼ਰੀ ਦੇ ਵਿੱਚ ਕਥਿਤ ਤੌਰ ਤੇ ਉਸ ਨਾਲ ਰੇਪ ਕੀਤਾ। ਦੋਸਤੋ, ਗੱਲ ਇੱਥੇ ਹੀ ਨਹੀਂ ਰੁਕੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਸ ਆਰੋਪੀ ਦੇ ਹੌਸਲੇ ਵੱਧ ਗਏ। ਆਰੋਪੀ ਦੇ ਹੌਸਲੇ ਵਧਣ ਕਰਕੇ ਆਰੋਪੀ ਵੱਲੋਂ ਪੀੜਤਾ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾਣ ਲੱਗੀਆਂ। ਉਸ ਤੋਂ ਬਾਅਦ ਡਰਾ ਧਮਕਾ ਕੇ ਵੀ ਪੀੜਤਾ ਦੇ ਨਾਲ ਰੇਪ ਕਰਦਾ ਰਿਹਾ। ਉਸ ਪੀੜਤਾ ਵੱਲੋਂ ਇਸ ਸਾਰੀ ਕਹਾਣੀ ਬਾਰੇ, ਇਸ ਸਾਰੀ ਵਾਰਦਾਤ ਬਾਰੇ, ਇਸ ਸਾਰੀ ਸਾਰੀ ਘਟਨਾ ਬਾਰੇ ਆਪਣੇ ਪਰਿਵਾਰ ਨੂੰ ਦੱਸਿਆ। ਸਾਰੀ ਗੱਲ ਦੱਸੀ, ਆਪ ਬੀਤੀ ਦੱਸੀ ਕਿ ਕਿਵੇਂ ਉਹਦਾ ਨਣਦੋਈਆ ਡਰਾ ਧਮਕਾ ਕੇ ਕਥਿਤ ਤੌਰ ਤੇ ਰੇਪ ਕਰਦਾ ਆ ਰਿਹਾ ਹੈ। ਪੀੜਤਾ ਜਦੋਂ ਤੰਗ ਹੋਈ ਤਾਂ ਪੀੜਤਾ ਨੇ ਆਪਣੇ ਪਰਿਵਾਰ ਨੂੰ ਜਾ ਕੇ ਸਾਰੀ ਗੱਲ ਦੱਸੀ। ਸਾਰੀ ਗੱਲ ਦੱਸਣ ਤੋਂ ਬਾਅਦ ਜ਼ੀਰਕਪੁਰ ਥਾਣੇ ਦੇ ਵਿੱਚ ਜ਼ੀਰੋ ਐਫ I R ਕੱਟੀ ਗਈ। ਜ਼ੀਰੋ ਐਫ I R ਕੱਟਣ ਤੋਂ ਬਾਅਦ ਹੁਣ ਘਨੌਰ ਪੁਲਿਸ ਵੱਲੋਂ ਵੀ ਆਰੋਪੀ ਸੁੱਚਾ ਸਿੰਘ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਇਹ ਦੱਸਿਆ ਜਾਂਦਾ ਹੈ ਕਿ ਇਹ ਕੇਸ ਰੇਪ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਆਰੋਪ ਵਿੱਚ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਰੋਪੀ ਫਿਲਹਾਲ ਪੁਲਿਸ ਦੀ ਪਕੜ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਆਰੋਪੀ ਆਰੋਪੀ ਵੱਲੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਗਿਆ, ਵਿਸ਼ਵਾਸ ਘਾਤ ਕੀਤਾ ਗਿਆ, ਵਿਸ਼ਵਾਸ ਦੇ ਰਿਸ਼ਤੇ ਤੱਕ ਵੀ ਤੋੜ ਦਿੱਤੇ ਗਏ। ਆਰੋਪੀ ਦੇ ਖਿਲਾਫ ਕੇਸ ਦਰਜ ਕੀਤਾ ਜਾ ਚੁੱਕਿਆ ਹੈ। ਹੁਣ ਦੇਖਦੇ ਹਾਂ ਕਿ ਆਰੋਪੀ ਕਦੋਂ ਪੁਲਿਸ ਦੇ ਹੱਥੇ ਚੜ੍ਹਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।